ਪ੍ਰੀਤ, ਮਨਜੀਤ ਘਰੇ ਹੀ ਆ?
ਹਾਂਜੀ ਜੀ, ਘਰੇ ਹੀ ਆ।
ਮੈਂ ਜਾਵਾਂ, ਗੁੱਸਾ ਕਰਦੀ ਸੀ ਅੱਗੇ ਜਦੋਂ ਮੈਂ ਉਦੋਂ ਚੱਲ ਗਈ।
ਕੋਈ ਗੱਲ ਨਹੀਂ, ਜਾਓ, ਘਰੇ ਹੀ ਆ।
ਹੈਗੀਆਂ ਵੇਲੀਆਂ, ਚੱਲੀਏ ਕਿ ਜਾਂ ਮੈਂ ਜਾਵਾਂ ਕੱਲੀ?
ਕੋਈ ਗੱਲ ਨਹੀਂ, ਮੈਂ ਫੁਲਕੇ ਰਹਿ ਗਏ ਤੁਹਾਡੇ ਵਾਸਤੇ ਬਣਾ ਲਾਂ, ਆਣ ਕੇ ਰੋਟੀ ਖਾਇਓ ਤੁਸੀਂ, ਓਨਾ ਚਿਰ ਹੋ ਆਓ।
ਠੀਕ, ਚੱਲ ਚੰਗਾ, ਮੈਂ ਹੋ ਆਵਾਂ।
ਭੈਣ ਕਿੱਧਰ ਗਈ ਆ?
ਕਹਿਣ ਡਈ ਮਨਜੀਤ ਵੱਲ ਹੋਵਾਂ, ਪਿਛਲੀ ਵਾਰ ਵੀ ਨਹੀਂ ਗਈ, ਗੁੱਸਾ ਕਰਦੀ।
ਉਦਾਂ ਵੇਖ ਲਾ, ਜਿੰਨਾ ਮਰਜ਼ੀ ਭੈਣ ਦਾ ਕਰ ਲੋ, ਪਰ ਢਿੱਡੋਂ ਹੜਨਾ ਨਹੀਂ ਇੰਨੀ ਬਣਦੀ। ਨਹੀਂ ਉਧਰ ਕੀ ਕਰਨ ਜਾਣਾ? ਉਧਰ ਤੈਨੂੰ ਪਤਾ ਕੀ ਕਰਨ ਜਾਣਾ ਇਹਨੇ? ਢਿੱਡ ਫੋਲਣ ਜਾਣਾ ਵਾ। ਆ ਮੇਰੀਆਂ ਹੀ ਚੁਗਲੀਆਂ ਉਧਰ ਕਰਨੀਆਂ ਵਾ। ਪਤਾ ਤੇ ਮੈਨੂੰ ਸਾਰਾ ਵਾ, ਪਰ ਮੈਂ ਹੁਣ ਕਹਿ ਨਹੀਂ ਸਕਦੀ।
ਉਹ ਨਹੀਂ ਨਹੀਂ ਦਵਿੰਦਰ, ਆਂਢ ਗੁਆਂਢ ਵਾ। ਦੀਦੀ ਸ਼ੁਰੂ ਤੋਂ ਹੀ ਉੱਧਰ ਹੋ ਕੇ ਹੀ ਜਾਂਦੇ ਹੁੰਦੇ ਸੀ ਤੇ ਪਿਛਲੀ ਵਾਰ ਵੀ ਨਹੀਂ ਗਏ ਤੇ ਉਹ ਮੈਨੂੰ ਵੀ ਲਾਮਾ ਦਿੰਦੀ ਸੀ।
ਅੱਛਾ, ਉਹਦੀਆਂ ਲੱਤਾਂ 'ਚ ਪਾਣੀ ਪਿਆ, ਉਹ ਨਹੀਂ ਆ ਸਕਦੀ? ਉਹ ਵੀ ਤੇ ਆ ਹੀ ਸਕਦੀ ਇੱਧਰ।
ਹੋ ਸਕਦਾ ਨਾ ਪਤਾ ਹੋਵੇ ਉਹਨੂੰ।
ਸਾਰਾ ਪਤਾ ਹੁੰਦਾ, ਕੰਧ ਨਾ ਕੰਧ ਸਾਂਝੀ ਆ। ਉਹੀ ਬਸ।
ਹੱਦ ਹੀ ਹੈ।
ਮਨਜੀਤ।
ਲੰਘ ਗਿਆ ਭੈਣ।
ਕੀ ਕਰਨ ਡਈ?
ਕੁਛ ਨੀ ਭੈਣ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਦੱਸੋ?
ਹਾਂ ਠੀਕ ਆ।
ਬਹਿ ਜਾਓ, ਪਾਣੀ ਲਿਆਵਾਂ?
ਨਹੀਂ, ਕਿਸੇ ਚੀਜ਼ ਦੀ ਨਹੀਂ ਲੋੜ। ਤੂੰ ਸੁਣਾ ਜੀ, ਅਜੰਤ ਠੀਕ ਵਾ?
ਸਭ ਠੀਕ ਠਾਕ ਵਾ। ਪਤਾ ਹੈ
ਸਲਾਬੀ ਜੇ ਕੋਈ ਏਡੀ।
ਹਾਏ ਸਲਾਬੀ ਨਹੀਂ, ਅੰਦਰ ਗਰਮੀ ਕਿੰਨੀ ਸੀ ਤੇ ਪੱਖਾ ਲਾਉਂਦਾ ਚੇਤਾ ਭੁੱਲ ਗਿਆ, ਆਰੇ ਲੱਗੀ ਸੀ ਕੰਮ ਦੇ।
ਹੂੰ ਅੱਛਾ।
ਹੋਰ?
ਹਾਂ ਠੀਕ ਆ।
ਚੱਲ ਠੀਕ ਜਿੱਦਾਂ ਮੈਂ ਤਾਂ ਆਖਿਆ ਐਤਕੀ ਪਿਛਲੀ ਵਾਰੀ ਵਾਂਗੂ ਆਉਣਾ ਹੀ ਨਹੀਂ ਭੈਣ ਨੇ ਘਰ।
ਨਹੀਂ, ਏਦਾਂ ਦੀ ਤੇ ਕੋਈ ਗੱਲ ਨਹੀਂ ਆ, ਟਾਈਮ ਹੀ ਕਈ ਵਾਰ ਏਦਾਂ ਦਾ ਹੁੰਦਾ ਵਾ।
ਹੂੰ ਪਿਛ ਪਿਛਲੀ ਵਾਰੀ ਹੋ ਕੇ ਚੱਲ ਗਿਆ ਤੇ ਪਤਾ ਓਦਾਂ ਹੈਗਾ ਮੈਨੂੰ ਤੁਸੀਂ ਆਏ, ਪਰ ਮੈਂ ਵੀ ਫਿਰ ਗੁੱਸੇ ਦੀ ਮਾਰੀ ਗਈ ਨਹੀਂ।
ਅੱਛਾ, ਵੀ ਤੂੰ ਨਹੀਂ ਗਾੜੀ ਗਈ ਤੇ ਮੈਂ ਤੈਨੂੰ ਆਣ ਕੇ ਮਿਲਿਆ ਕਰਾਂ।
ਮੈਂ ਮੈਂ ਵੇਖਾ ਭਲਾ ਭੈਣ ਹੋ ਕੇ ਜਾਂਦੀ।
ਵੱਡੀ ਤੂੰ ਆ ਕਿ ਮੈਂ ਵਾ?
ਨਹੀਂ ਹੈ ਤਾਂ ਤੂੰ ਹੀ ਆ, ਹੈ ਤਾਂ ਤੂੰ ਹੀ ਆ।
ਜਿੱਦਾਂ ਕਰਿਆ ਕਰੋ ਏਦਾਂ ਦੀਆਂ, ਚੰਗਾ।
ਬਹਿ ਜਾ, ਚਾਹ ਬਣਾਵਾਂ?
ਨਹੀਂ, ਨਾ ਚਾਹ ਦੀ ਨਾ ਰੋਟੀ ਦੀ, ਕਾਹੇ ਦੀ ਨੀ, ਨਾ ਪਾਣੀ, ਬਸ ਤੈਨੂੰ ਮੈਂ ਮਿਲਣੀ ਆਈ ਆ।
ਹੂੰ ਠੀਕ ਆ।
ਮੈਂ ਕਿਹਾ ਵੇਖ ਕੇ ਆਵਾਂ ਹਾਲ ਚਾਲ।
ਚਲੋ ਫਿਰ ਬਹਿ ਜਾਓ ਤਾਂ ਹੋ ਕੇ, ਨਹੀਂ ਪੀਣੀ ਚਾਹ ਜੇ ਠਹਿਰ ਕੇ ਬਣਾ ਲੈਂਦੇ ਆ, ਤਾਂ ਹੋ ਜਾਓ। ਹੋਰ ਸੁਣਾਓ, ਕਾਸ਼ ਦਾ ਆਇਆ ਫੋਨ, ਠੀਕ ਠਾਕ ਆ?
ਹਾਂ ਠੀਕ ਠਾਕ ਆ, ਵਧੀਆ, ਚੜ੍ਹਦੀ ਕਲਾ।
ਚੱਲ ਚੱਲ ਬਾਬਾ ਚੜ੍ਹਦੀ ਕਲਾ ਹੀ ਰੱਖੇ।
ਹਾਂ।
ਹੋਰ ਪਰਿਵਾਰ ਸਾਰਾ ਠੀਕ ਠਾਕ?
ਸਾਰੇ ਠੀਕ ਠਾਕ ਆ। ਕਾਸ਼ ਨੇ ਆਉਣਾ ਸੀ, ਪੱਕਾ ਹੋ ਗਿਆ ਵਾ।
ਅੱਛਾ, ਚੱਲ ਵਧੀਆ ਫਿਰ ਤੇ, ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਵੀ ਬਹੁਤੀਆਂ ਕਿ।
ਚੱਲ ਵਧੀਆ ਹੋ ਗਿਆ।
ਤੇ ਮੈਂ ਆਈ ਸੀ ਸਲਾਹ ਮਸ਼ਵਰਾ ਕਰਨ ਇਹਨਾਂ ਨਾਲ, ਤੇ ਪਿੰਦਰ ਸੋਂ ਕਹਿਣ ਡਿਆ ਸੀ ਵੀ ਚੱਲ ਵੇਖ ਲਈ ਵੀ ਜੇ ਮੰਗਣੀ ਕਰਨੀ ਹੋਊ ਮੰਗਣੀ ਕਰ ਲਾਂਗੇ, ਜਿੱਦਾਂ ਦਾ ਹਿਸਾਬ ਕਿਤਾਬ ਹੋਊ ਉਦਾਂ ਦਾ ਕਰ ਲਾਂਗੇ।
ਅੱਛਾ। ਅੱਛਾ।
ਆਸ ਤੇ ਹੁੰਦੀ ਆਪਣੇ ਮਾਪਿਆਂ ਤੇ, ਹੈਂ, ਭੈਣ ਭਰਾਵਾਂ ਤੇ ਆਸ ਹੁੰਦੀ ਮਾਪਿਆਂ ਤੇ, ਹਨਾ।
ਮਾਪਿਆਂ ਦੇ ਮਾਪਿਆਂ ਦੇ ਚ ਭੈਣ ਭਰਾਵਾਂ, ਚਲੋ ਕੋਈ ਨਹੀਂ, ਜਿੱਦਾਂ ਵੀ ਭਾਜੀ ਕਹਿੰਦੇ ਕਰ ਲਓ ਸਲਾਹ।
ਹਾਂ।
ਮੈਂ ਵੀ ਭਾਜੀ ਉਹਨਾਂ ਦਾ ਵੀ ਹੱਥ ਬੜਾ ਤੰਗ ਵਾ ਜੇ, ਤੇ ਤੁਹਾਨੂੰ ਪਤਾ ਉਹ ਕੜੇ ਜਿਹੇ ਦੀ ਗੱਲ ਨੂੰ ਲੈ ਕੇ ਹੀ ਅਸੀਂ ਤੇ ਪਿੰਦਰ ਨੂੰ ਆਪਣੀ ਨੂੰ ਸਮਝਾਇਆ ਕਿੰਨਾ, ਦਵਿੰਦਰ ਨੂੰ। ਤੁਹਾਨੂੰ ਪਤਾ ਉਹਦੀ ਆਦਤ ਇਦਾਂ ਦੀ ਵੀ ਤੁਹਾਡੇ ਘਰ ਹੁਣ ਆਪਾਂ ਜਾਣਾ ਹੀ ਛੱਡ ਛੱਡਿਆ ਵਾ, ਜਦੋਂ ਵੀ ਜਾਓ ਵੇਖ ਵੇਖ ਕੇ ਕਦੇ ਸੜ ਭੁੱਜੂ ਕਰਦੀ ਰਹਿੰਦੀ ਤੇ ਦੂਜੀ ਝੱਟ ਹੀ ਡਹਿ ਪੈਂਦੀ ਹੈ ਬੋਲਣ ਵੀ ਪਤਾ ਨਹੀਂ ਇਹ ਕੀ ਕਰਨ ਆ ਗਏ, ਸਾਡੀਆਂ ਸੂਹਾਂ ਲੈਣ ਆ ਗਏ। ਤੇ ਮੈਂ ਜਾਂਦੀ ਨਹੀਂ ਹੁਣ ਤਾਂ ਹੀ ਤੁਹਾਡੇ ਘਰੇ ਕਿ।
ਉਹਦਾ ਤੇ ਸੁਭਾਅ ਹੀ ਏਦਾਂ ਦਾ, ਤੇ ਤਾਂ ਛੱਡ ਦਈਦੇ ਹੁੰਦੇ ਭੈਣ ਭਰਾ।
ਛੱਡਣੇ ਕੀ ਆ ਭੈਣ, ਫਿਰ ਤੈਨੂੰ ਪਤਾ ਹੀ ਆ ਜਿੱਦਾਂ ਦਾ ਫਿਰ ਉਹ ਆਪ ਕੋਈ ਹੋ ਜੇ ਉਦਾਂ ਦਾ ਹੀ ਹੋਣਾ ਪੈਂਦਾ ਵਾ।
ਹੂੰ ਕੋਈ ਗੱਲ ਨਹੀਂ, ਉਹਨੂੰ ਤੂੰ ਰਹਿਣ ਦੇ ਉਦਾਂ ਦੇ, ਬਾਕੀ ਜੀ ਤੇ ਚੰਗੇ ਆ ਨਾ।
ਸਾਰੇ ਚੰਗੇ ਆ।
ਤੇ ਫੇਰ ਦਿਲ ਤੇ ਨਹੀਂ ਇਹੋ ਜਿਹੀ ਲਿਆਈ ਦੀ ਹੁੰਦੀ।
ਹਾਂ ਚੱਲ
ਉਹ ਵੀ ਘੜੀ ਮਾਸਾ ਜਦੋਂ ਕਹਿ ਕੇ ਤੇ ਮੁੜ ਕੇ ਫੇਰ ਚੰਗੀ ਭਲੀ ਹੋ ਜਾਂਦੀ, ਉਹਨੂੰ ਵੀ ਦੌਰਾ ਹੀ ਪੈਂਦਾ ਵਿੱਚੋਂ।
ਪੈਂਦਾ ਤਾਂ ਓਦਾਂ ਦੌਰਾ ਹੀ ਆ, ਹੈ ਤੇ ਏਦਾਂ ਹੀ ਆ, ਪਰ ਫੇਰ ਵੀ ਤੁਹਾਨੂੰ ਪਤਾ ਗੱਲਾਂ ਕਰਵਾ ਕੇ ਨਹੀਂ ਜਾਇਆ ਜਾਂਦਾ ਬਾਰ-ਬਾਰ ਉਸੇ ਘਰ ਵਿੱਚ ਹਨਾ।
ਹਾਂ, ਇਹੋ ਜਿਹੀ ਨਹੀਂ ਟੈਨਸ਼ਨ ਲਈਦੀ ਹੁੰਦੀ।
ਹੈ ਤੇ ਚਲੋ ਸਾਡੇ ਕਿਹੜਾ ਦੂਰ ਵਾ ਤੇ ਆ ਘਰ ਵਾ ਨਾਲ ਹੀ ਆ।
ਆਹੋ, ਇਹ ਤੇ ਹੈ ਹੀ ਆ।
ਹਾਂਜੀ।
ਹਮ, ਮੇਰੀ ਗੱਲ ਸੁਣ, ਜੇ ਉਹ ਮੂਰਖ ਵਾ ਤੇ ਸਾਰਿਆਂ ਦਾ ਥੋੜਾ ਮੂਰਖ ਬਣ ਜਾਣਾ ਵਾ। ਏਦਾਂ ਨਹੀਂ ਘੜੀ ਨਿਕਲਦੀ ਹੁੰਦੀ।
ਚੱਲ ਘੜੀ ਤੇ ਭੈਣ ਜਿਹੜੀ ਏਦਾਂ ਹੀ ਆ, ਨਿਕਲਣੀ ਜਾਂ ਨਹੀਂ ਨਿਕਲਣੀ, ਸਾਡਾ ਨਾ ਗਿਆ ਸਰ ਜਾਣਾ ਵਾ। ਆਪਾਂ ਤੇ ਗਾਹ ਅੱਗੇ ਕੀ ਕਹਿੰਦੇ ਹੁੰਦੇ ਆਂਢ ਗੁਆਂਢ ਵਾ, ਤੇ ਉਹ ਜਿਹੜੀ ਸੁੱਖ ਨਾਲ ਭੋਰਾ ਜਿੰਨੀ ਲਿਆ ਕੇ ਪਾਲੀ, ਹੁਣ ਪੜ੍ਹਾਈ ਵੀ ਕਰ ਲਈ ਆ, ਸਾਰੇ ਕੰਮ ਉਹਦੇ ਹੋ ਗਏ ਆ ਹੈਂ, ਤੇ ਉਹਨੂੰ ਅਜੇ ਤੱਕ ਨਹੀਂ ਵੱਢੂ ਟੁੱਕੂ ਕਰਨੋਂ ਹਟਦੀ।
ਹੂੰ
ਕਈ ਕੁਛ ਉਹਨੂੰ ਬੋਲਦੀ ਰਹਿੰਦੀ ਆ, ਸਿਆਪੇ ਪਾਏ ਆ, ਉਹ ਕੀਤਾ ਜੇ ਇਹ ਕੀਤਾ ਵਾ। ਏਦਾਂ ਥੋੜਾ ਚਾਹੀਦੀ ਚੱਲ ਕਰਨੀ।
ਸਗੋਂ ਅਸੀਂ ਤੇ ਚੱਲ ਗੱਲ ਹੀ ਨਹੀਂ ਡਰਦੇ ਕਰਦੇ ਕੁੜੀ ਸਾਹਮਣੇ ਵੀ ਆਖੀਦਾ ਇਹਨਾਂ ਦੀ ਹੈ, ਸਗੋਂ ਗੱਲ ਲਾ ਕੇ ਰੱਖੇ, ਸੋਭਾ ਖੱਟੇ।
ਇਹਨਾਂ ਦੀ ਆ
ਉਹ ਖੱਟਣ ਡੇ ਨਾ ਸੋਭਾ ਵੀ ਮਾਂ ਪਿਓ ਉਹਨਾਂ ਦੇ ਹੁਣ ਲਾਉਣਾ ਹੀ ਹੈ ਗੱਲ ਨਾ, ਸਗੋਂ ਇਹ ਜਿਆਦੀ ਸੋਭਾ ਖੱਟੇ ਤੇ ਆਪੇ ਉਹ ਸਾਰਿਆਂ ਨੇ ਕਹਿਣਾ ਚੰਗੀ ਹੈ ਦਵਿੰਦਰ।
ਖੱਟੇ। ਹਾਂਜੀ।
ਤੇ ਜਦੋਂ ਤੋੜ ਤੋੜ ਕੇ ਤੂੰਬੇ ਨੂੰ ਸੁੱਟਣਾ ਵਾ ਤੇ ਫਿਰ ਧੀਆਂ ਨੂੰ ਇੰਨਾ ਵੀ ਨਹੀਂ ਕਹਿਣਾ ਚਾਹੀਦਾ, ਮੁੜ ਕੇ ਫਿਰ ਸਰਾਪ ਹੀ ਪੈਂਦਾ ਹੁੰਦਾ ਧੀਆਂ ਦਾ।
ਉਹੀ ਨਾ ਚਾਹੀਦਾ। ਉਹ ਗੱਲ ਹੁਣ ਇਹਨੂੰ ਸਮਝਦੀ ਨਹੀਂ ਨਾ ਹੈਗੀ।
ਹੈਂ,
ਉਹ ਕਹਿੰਦੀ ਵੀ ਮੇਰਾ ਮੁੰਡਾ ਵਾ ਤੇ ਬਸ ਇਹ ਬਗਾਨੀ ਆ ਤੇ ਬਗਾਨੀ ਆ। ਜੇ ਉਹਨੂੰ ਵੀ ਆਪਣੀ ਸਮਝ ਲਿਆ ਤੇ ਕੀ ਇਹਨੂੰ ਘਾਟਾ ਪੈ ਚੱਲਿਆ ਕਿਤੇ।
ਉਹੋ ਹੀ ਆ ਨਾ, ਹੁਣ ਇਹ ਤੇ ਤੋਤਰ ਹੋਈ ਆ, ਹਿਲਾ ਲਓ ਸਿੱਧੀ ਕਰ ਲਓ ਤੇ ਚੰਗੀ ਆ, ਤੇ ਜੇ ਵਿੰਗੀ ਕਰ ਛੱਡੋ ਤੇ ਵਿੰਗੀ ਆ।
ਬਸ
ਹੈਂ ਹੂੰ
ਵਿੰਗੀ ਆ, ਗੱਲ ਤੇ ਇਹੋ ਹੀ ਆ ਨਾ ਭੈਣ। ਪਰਿਵਾਰਾਂ ਵਿੱਚ ਸਰਫੇ ਦੀਆਂ ਲਾਦਾਂ ਇੱਕ ਉਹਦੀ ਤੇ ਇੱਕ ਇਹਦੀ, ਉਹਦਾ ਮੁੰਡਾ ਤੇ ਇਹਦੀ ਕੁੜੀ, ਤੇ ਚੱਲ ਜੇ ਦੋਵੇਂ ਭੈਣ ਭਰਾਵਾਂ ਵਾਂਗੂ ਮਿਲਣ ਵਰਤਣਗੇ ਤੇ ਕਿਤੇ ਗੁਨਾਹ ਹੋ ਜਾਣਾ ਵਾ।
ਹੂੰ
ਚਲੋ ਭਰਾ ਬਣ ਕੇ ਮਿਲੂਗਾ, ਉਹ ਭੈਣ ਬਣ ਕੇ ਮਿਲੂਗੀ।
ਭੈਣ ਬਣ ਕੇ ਤੇ ਨਾ ਸੋਚੇ ਕੌਣ, ਦਿਮਾਗ ਨਹੀਂ ਨਾ ਹੈਗਾ ਇਹਦਾ।
ਸੋਚੇ ਕੌਣ, ਇਹ ਨਹੀਂ ਸੋਚਦੀ। ਬਾਕੀ ਦੂਜੀ ਗੱਲ ਭੈਣ, ਕੁੜੀ ਦਾ ਪੜ੍ਹਾਈ ਚ ਵਿੱਚ ਤਨ ਬਹੁਤ ਸੀ ਤੇ ਕੰਮ ਨੂੰ ਕਿਤੇ ਮਾਂ ਵਾਂਗੂ ਗੁੜ ਗੁੜ ਧਾਵੀ ਆ।
ਹੂੰ ਹੂੰ
ਇਹਨੂੰ ਇੰਨੀ ਗੱਲ ਸਮਝ ਨਹੀਂ ਆਉਂਦੀ ਦਵਿੰਦਰ ਨੂੰ ਤਾਂ।
ਨਾ ਨਾ, ਸਾਡੇ ਕੋ ਗਈ ਸੀ ਮਨਜੀਤ ਚਾਰ ਕੁ ਦਿਨ, ਤੇ ਕਿਤੇ ਘਰ ਸਾਡਾ ਭਰਿਆ ਭਰਿਆ ਤੇ ਕਿਤੇ ਸਾਰਿਆਂ ਨਾਲ ਪਿਆਰ ਕਰੇ, ਤੇ ਸਾਡੇ ਤੇ ਪਰਿਵਾਰ ਦਾ ਜੀ ਨਹੀਂ ਲੱਗਾ।
ਆਹੋ ਗਈ ਜੀ ਲੱਗਾ ਹੈ ਹੀ ਰੌਣਕ ਜੀ ਤਾਂ ਹੈਗੀ ਆ ਕਿਤੇ ਬਸ।
ਰੌਣਕ ਜੀ ਆ ਕਿਤੇ ਉੱਡਦੀ ਫਿਰਦੀ ਤਿਤਲੀ ਵਾਂਗੂ, ਤੇ ਕਿਤੇ ਸੁਭਾਅ ਵੀ ਇੰਨਾ ਚੰਗਾ, ਤੇ ਇਹਨੂੰ ਇਹ ਵੀ ਨਹੀਂ ਵੀ ਕੁੜੀਆਂ ਵਾਂਗੂ ਜਿੱਦਾਂ ਕਿਤੇ, ਨਾ ਨਾ, ਸਾਰਿਆਂ ਨਾਲ ਘੁਲ ਮਿਲ ਗਈ।
ਇਹ ਮਿਲ ਗਈ ਆ। ਇਰਾਦਾ ਵੀ ਮੇਰੇ ਵਰਗੀ ਹੁੰਦੀ ਸ਼ਾਲੋ ਤਾਲੋ ਹੈ ਤੇ ਮੇਰੇ ਨਾਲ ਘੁਲ ਮਿਲ ਜਾਂਦੀ।
ਹੂੰ
ਕੜੇ ਤੋਂ ਵੇਖਿਆ ਇਹਨੇ ਕੀ ਕਰਤੂਤਾਂ ਕੀਤੀਆਂ, ਉਹੋ ਜਿਹੀ ਇਹ ਤੇ ਉਹੋ ਜਿਹੀ ਇਹਦੀ ਮਾਂ ਰਲ ਗਈ ਨਾਲ।
ਨਹੀਂ ਸਾਡੇ ਹੀ ਤੇ ਗਾਂ, ਉਹ ਤੇ ਆਂਦੇ ਹੁੰਦੇ ਵੀ ਗਾਂ ਦੀਆਂ ਗੱਲਾਂ ਹੋ ਗਈਆਂ। ਵੇਖ ਚੱਲ ਇਹ ਸਾਂਝੀ ਚੀਜ਼ ਹੀ, ਮੈਨੂੰ ਆਂਦੀ ਵੀ ਮੈਂ ਖਾ ਲਾਂ ਵਾ, ਉਹ ਕਰ ਲਾਂ, ਜੇ ਕਰ ਲਾਂ। ਮੈਂ ਵੀ ਚੀਜ਼ਾਂ ਹੁਣ ਸਾਂਝੇ ਘਰ ਚ ਹੁਣ ਤੇ ਸਾਰੀਆਂ ਖਾ ਚੱਟ ਲਈਦੀਆਂ, ਤੇ ਜੇ ਤੂੰ ਕੜਾ ਦੇਣਾ ਸੀ ਤੂੰ ਸਾਰਿਆਂ ਦੀ ਸਲਾਹ ਨਾ ਦਿੰਦੀ, ਮੈਨੂੰ ਕਿਹੜਾ ਨਾ ਕਰ ਦੇਣਾ ਸੀ।
ਖਾ ਚੱਟ ਲਈਦੀਆਂ। ਆਹੋ
ਅਗਲੇ ਨੂੰ ਵੀ, ਅਗਲੀ ਵੀ ਇੱਜ਼ਤ ਨਾ ਖੜਦੀ ਵੀ ਚੀਜ਼ ਆ ਇਦਾਂ, ਤੇ ਜਦੋਂ ਉਹਲੇ ਦੇ ਕੰਮ ਤੇ ਫਿਰ ਇਹੋ ਜਿਹੇ ਹੋਣੇ ਆ।
ਖੜਦੀ ਹਾਂ ਤੇ ਫਿਰ ਹੁਣ ਇਹੋ ਕੁਛ, ਹੁਣ ਮੇਰੇ ਹਿਸਾਬ ਨਾਲ ਪਤਾ ਨਹੀਂ ਪੱਲੇ ਕੁਛ ਪਿਆ ਵੀ ਆ ਕਿ ਨਹੀਂ ਪਿਆ।
ਇਹ ਤੇ ਹੁਣ ਇਹੋ ਜਾਣਨ ਤੇ ਮੈਨੂੰ ਕਹਿੰਦੀ ਸੀ ਵੀ ਮੈਂ ਤੇ ਫਿਰ ਕਿਹਾ ਸੀ, ਮੈਂ ਕਿਹਾ ਵੀ ਮਾਮੀਆਂ ਬਣ ਕੇ ਆਇਓ ਤੇ ਮੈਂ ਵੀ ਤੁਹਾਨੂੰ ਫਿਰ ਉਦਾਂ ਦਾ ਮਿਲੂ ਵਰਤੂੰਗੀ ਹਨਾ।
ਆਹੋ ਹੂੰ ਆਹੋ ਆਹੋ, ਉਹ ਤਾਂ ਹੈ ਹੀ ਆ।
ਨਾ ਮੇਰੇ ਕੋ ਨਹੀਂ ਕੱਖ ਵੀ, ਏਦਾਂ ਹੀ ਕਰਦੀ, ਮੇਰੇ ਕੋ ਨਹੀਂ ਕੱਖ ਵੀ।
ਹੂੰ
ਤੇ ਮੈਂ ਹਾਸੇ ਨਾਲ ਸਗੋਂ ਕਿਹਾ, ਮੈਂ ਕਿਹਾ ਵੀ ਕੈਂਠਾ ਤੇ ਕੜਾ ਵੀ ਪਾਇਓ ਦੋਤੇ ਨੂੰ ਹਨਾ।
ਆਹੋ, ਪਾ ਦਿਓ। ਆਹੋ, ਨਹੀਂ ਖਾਰੇ ਤਾਰਿਓ ਬਣਦਾ।
ਹਾਂ, ਸਾਰਾ ਕੁਝ ਬਣਦਾ ਵਾ ਜੇ ਬਣਾਈਏ ਤੇ।
ਬਣਦਾ ਬਣਾਈਏ ਗੱਲ ਤੇ ਇਹ ਵਾ।
ਤੇ ਉਹ ਤੇ ਕਿਤੇ ਅਟਕਣੇ ਦਾ ਮਟਕਣਾ ਤੇ ਕੜਾ ਮੈਂ ਤੈਨੂੰ ਏਦਾਂ ਤੇਰਾ ਏਦਾਂ।
ਹੂੰ
ਮੈਂ ਕਿਹਾ ਵੀ ਜਿਹੜਾ ਮੈਂ ਪਾਤਾ ਉਹ ਮੈਂ ਥੋੜਾ ਕਹਿਣਾ ਆਪਣਾ ਵਾ, ਮੈਂ ਤੇ ਤੁਹਾਡੇ ਨਾਲ ਮਿਲਣਾ ਵਰਤਣਾ ਵਾ, ਚੀਜ਼ਾਂ ਨਾਲ ਨਹੀਂ ਮਿਲਣਾ ਵਰਤਣਾ।
ਆਪਣਾ ਵਾ। ਉਹ ਗੱਲ ਤੇ ਹੈ। ਸੁੱਖ ਨਾਲ ਇੱਕੋ ਇੱਕ ਦੋਤੇ ਦਾ ਵਿਆਹ ਵਾ, ਹੈਂ ਫਿਰ ਕੀ ਆਵਾਂਗੇ ਅਸੀਂ ਵੀ ਗੱਜ ਵਜਾ ਕੇ ਤੇ ਉਹ ਵੀ ਆਉਣਗੇ। ਇਹਦੀ ਕਿਹੜੀ ਗੱਲ ਵਾ ਦਵਿੰਦਰ ਦੀ, ਇਹ ਕਰਦੀ ਰਵੇ ਜੋ ਮਰਜ਼ੀ ਕਰਦੀ ਆ। ਇਹਦੇ ਤੇ
ਨਹੀਂ ਮੂੰਹ ਦੀ ਭੌਂਕੀ ਆ, ਓਦਾਂ ਤੇ ਚੰਗੀ ਆ ਬਥੇਰੀ, ਮੂੰਹ ਦੀ ਭੌਂਕ ਜਾਂਦੀ ਆ ਵਿੱਚ।
ਆਹ ਭੌਂਕ ਜਾਂਦੀ ਆ, ਇਹ ਏਦਾਂ ਕਰਦੀ ਹੁੰਦੀ। ਉਹਨੂੰ ਹੋ ਗਿਆ ਹੁਣ ਹਾਏ ਹਰੇ ਹੁਣ ਕੋਥੇ ਕੀ ਪਾਉਣਾ ਪੈਣਾ ਕੀ ਦੇਣਾ ਪੈਣਾ ਵਾ, ਤਾਂ ਹੀ ਕਰਕੇ ਏਦਾਂ ਕਰਦੀ ਹੋਣੀ ਆ। ਕੋਈ ਗੱਲ ਨੀ, ਮੈਂ ਸੱਤ ਬਗਾਨੀ, ਮੈਨੂੰ ਕਿਤੇ ਇੰਨਾ ਚਾਅ ਚੜ ਗਿਆ ਵੀ ਅਸੀਂ ਵਿਆਹ ਵੇਖਣ ਜਾਣਾ ਵਾ ਤੇ ਉਹਨੂੰ ਕੋਈ ਚਾਅ ਨਾ ਚੜਿਆ ਹੋਊਗਾ। ਚ ਕਿੰਨੀ ਕੁ ਵੜਤ ਵਾ, ਰੌਲੇ ਰੱਪੇ ਵਾਲੀ ਆ, ਉਹਨੂੰ ਕਿੰਨੇ ਪੁੱਛਣਾ ਜਿੱਦਣ ਜਾਣਾ ਵਾ।
ਹਾਏ ਰੱਬਾ, ਉਹ ਕਹਿੰਦੀ ਆ ਨਾ ਨਾ ਉਹ ਹਰ ਵਾਰੀ ਮਿਲਣ ਜਾਂਦੀ ਆ, ਮੈਨੂੰ ਤੇ ਪਤਾ ਸੀ ਇਹ ਢਿੱਡ ਹੋਣਾ ਕਰਨ ਜਾਂਦੀ ਆ। ਆ ਜਿਹੜੀ ਮਨਜੀਤ ਆ ਨਾ, ਪੁੱਤ ਇੱਕ ਵਾਰੀ ਜਾ ਲੈਣ ਦੇ ਭੈਣ ਨੂੰ, ਤੇਰੀਆਂ ਤੇ ਵੇਖੀ ਮੈਂ ਕਿੱਦਾਂ ਨੇਰੀਆਂ ਲਿਆਉਂਦੀ। ਤੈਨੂੰ ਨਹੀਂ ਪਤਾ ਤੂੰ ਪੰਗਾ ਕਿੱਥੇ ਪਾਇਆ ਤੇ ਕਿਹਦੇ ਨਾਲ ਪਾਇਆ ਵਾ, ਤੈਨੂੰ ਮੈਂ ਦੱਸੂ ਤੈਨੂੰ। ਆ ਦੀਦੀ ਆ ਵੇਲਾ, ਰੋਟੀ ਪਈ ਵੀ ਠੰਡੀ ਹੋ ਗਈ ਆ, ਸਬਜ਼ੀ ਵੀ ਠੰਡੀ ਹੋ ਜਾਣੀ ਆ, ਤੇ ਭੈਣ ਅਜੇ ਤੱਕ ਨਹੀਂ ਆਈ ਉਧਰੋਂ।
ਹਾਂ, ਜਾ ਆਵਾਜ਼ ਮਾਰ ਲਿਆ।
ਮੈਨੂੰ ਪਤਾ ਵਾ ਪੱਕਾ ਮੇਰੀਆਂ ਚੁਗਲੀਆਂ ਕਰਨ ਡਈ ਹੋਣੀ ਆ।
ਉਹ ਨਾ ਵਹਿਮ ਕਰਿਆ ਕਰ ਇੰਨਾ, ਤੇਰੀਆਂ ਚੁਗਲੀਆਂ ਕਰਨ ਡਈ ਹੋਣੀ, ਤੂੰ ਉਹਦੀ ਕੋਈ ਸ਼ਰੀਕ ਨਹੀਂ ਆ, ਚੁਗਲੀਆਂ ਕਰਨ ਆਈ ਉਹ ਇੱਥੇ।
ਆਹੋ ਕਰਿਆ ਨਾ ਕਰ।
ਪਤਾ ਨਹੀਂ ਇਹਨੂੰ ਹਰ ਵੇਲੇ ਕੀ ਟੈਨਸ਼ਨ ਲੱਗੀ ਰਹਿੰਦੀ, ਸੂਹਾਂ ਲੈਂਦੀ ਰਹਿੰਦੀ ਸਾਰੇ ਟੱਬਰ ਦੀਆਂ।
ਆ ਵੇਖ ਲਾ, ਉਹ ਗੱਲ ਹੋਈ ਨਾ ਜੇ ਤੋਂ ਮੈਂ ਡਰਦੀ ਹਾਂ।
ਕੀ ਹੋਇਆ?
ਹੋਣਾ ਕੀ ਆ, ਉੱਥੇ ਤੇ ਮਾਰ ਕਿਤੇ ਚੁਗਲੀਆਂ ਚੱਲਣ ਡੀਆਂ ਵਾ। ਉਹ ਅਸੀਂ ਤੇ ਸੱਤ ਬਗਾਨੀਆਂ ਵਾ, ਅਸਲੀ ਭਰਜਾਈ ਤੇ ਉਹ ਵਾ ਜਿਹਨੂੰ ਗੋੜੇ ਗੋੜੇ ਵਿਆਹ ਦਾ ਚਾਅ ਚੜਿਆ ਵਾ।
ਕਾਹਦੀਆਂ ਚੁਗਲੀਆਂ ਚੱਲਣ ਡਈਆਂ?
ਭੈਣੇ ਇਹੋ ਡਈ ਕਹਿਣਾ ਦੀ ਘਰ 'ਚ ਕੋਈ ਦਵਿੰਦਰ ਦੀ ਭੁਗਤ ਨਹੀਂ ਆ, ਇਹਨੂੰ ਕਾਹਦਾ ਸਾੜਾ, ਇਹਦਾ ਕਾਹਨੂੰ ਮੱਥਾ ਸੜ ਗਿਆ ਵਾ, ਦੋਦੇ ਦਾ ਵਿਆਹ ਵਾ, ਚਾਵਾਂ ਮੜਾਵਾਂ ਨਾ ਜਾਵੇ, ਐਦਾਂ ਦੀਆਂ ਉੱਥੇ ਗੱਲਾਂ ਡਈ ਕਰਨ। ਮੈਨੂੰ ਤਾਂ ਧਰਤੀ ਵੇਲ ਦਿੰਦੀ ਨਾ ਉਹ ਟਾਈਮ ਤੇ ਕਿਤੇ ਮੈਂ ਵਿੱਚ ਧੱਸਦੀ ਇਹ ਵੇਖਣ ਤੋਂ ਪਹਿਲਾਂ।
ਮਨਜੀਤ ਕਹਿੰਦੀ
ਆਹੋ।
ਹੈ ਤਾਂ ਨਹੀਂ ਇਦਾਂ ਦੀ ਉਹ।
ਨਾ ਜਾ ਕੇ ਸੁਣ ਅੱਖੀ, ਮੇਰੇ ਤੇ ਅੱਖੀ ਹੱਡ ਬੀਤੀ, ਮੈਂ ਵੇਖ ਕੇ ਆਈ, ਸੁਣ ਕੇ ਇੰਨਾ ਕੰਨਾਂ ਨਾਲ ਤੇ ਇੰਨਾ ਅੱਖਾਂ ਨਾਲ ਵੇਖ ਕੇ ਆਈ ਵੀ ਕੀ ਇੱਥੇ ਲੱਛਣ ਕਰਨ ਡਈ ਜਾਂ ਸਾਡੇ ਵਾਲੀ, ਇਹ ਤਾਂ ਢਿੱਡ ਫੁੱਲਣ ਗਈ ਆ।
ਚੱਲ ਹੁਣ ਭੈਣ ਦੇ ਹੁੰਦਿਆਂ ਨਾ ਕੋਈ ਗੱਲ ਕਰੀ।
ਕਿਉਂ ਨਾ ਕਰੀ, ਕੀ ਗੱਲ ਆ? ਮੈਨੂੰ ਤਾਂ ਸੁਣ ਕੇ ਸੱਤੀ ਕੱਪੜੀ ਅੱਗ ਲੱਗ ਗਈ ਆ।
ਮੇਰੀ ਗੱਲ ਸੁਣ, ਲੜਾਈ ਪਊਗੀ ਘਰ 'ਚ, ਭੈਣ ਦੇ ਹੁੰਦਿਆਂ ਨਾ ਕੋਈ ਗੱਲ ਕਰੀ।
ਕੁੜੇ ਤੂੰ ਸਾਰੀ ਉਮਰ ਪਰਦਾ ਹੀ ਪਾਉਂਦੀ ਰਹਿਣਾ, ਮੈਨੂੰ ਤਾਂ ਕਚੀਚੀਆਂ ਚੜ ਚੜ ਜਾਣ ਡੀਆਂ ਵਾ ਵੀ ਇਹਨੂੰ ਭੈਣ ਨੂੰ ਇੱਕ ਵਾਰੀ ਜਾ ਲੈਂਦੇ ਤੇ ਗੁੱਤੇ ਪਲ ਵਲ ਦੇ ਕੇ ਤੇ ਵਿਹੜੇ 'ਚ ਨਾ ਧੂ ਕੇ ਲਿਆਂਦੀ ਤੇ ਆਖੀ ਇਹ ਕੌਣ ਹੁੰਦੀ ਆ, ਹੈ ਇੰਨੀ ਗੱਲ ਕਹਿਣ ਦੀ। ਸਾਨੂੰ ਤੇ ਦੋਹਰੇ ਦਾ ਵਿਆਹ ਸੁਣ ਕੇ ਭਾਵੇਂ ਹੀ ਸੱਤ ਬਗਾਨੇ, ਸੱਤ ਬਗਾਨੇ ਕਿਉਂ ਬਣਨਾ ਵਾ?
ਗੱਲਾਂ ਭੈਣ ਨੂੰ ਕੀ ਲੋੜ ਸੀ ਉੱਧਰ ਜਾ ਕੇ ਗੱਲਾਂ ਬਾਤਾਂ ਕਰਨ ਦੀ? ਇਹ ਤੇ ਅੱਗੇ ਅੰਤਰੀ ਉਹੋ ਜਿਹੀ ਆ, ਇਹਨੇ ਹੁਣ ਮਨਜੀਤ ਨਾਲ ਲੜਾਈ ਲੈ ਲੈਣੀ। ਉਹ ਮਨਜੀਤ ਨੇ ਕਦੀ ਏਦਾਂ ਗੱਲ ਕੀਤੀ ਤੇ ਨਹੀਂ ਆ। ਇੱਕ ਤੇ ਕੰਧੀ ਬਰੂਹੀ ਲੱਗ ਕੇ ਨਾ ਹਰ ਵੇਲੇ ਇਹਨੂੰ ਗੱਲਾਂ ਸੁਣਦੀ, ਇੰਨੀ ਆਦਤ ਵਾ ਵੀ ਕੋਈ ਹਿਸਾਬ ਨਹੀਂ।
ਕੀ ਹੋਇਆ ਇਹਨੂੰ? ਬੀਜੀ, ਕੀ ਹੋਇਆ? ਮੈਂ ਕਿਹਾ ਪੈਰ ਨੂੰ ਤੇਲ ਮਲਣ ਡੇ ਜੇ। ਚੰਗੇ ਭਲੇ ਤੋਂ ਤੁਰ ਕੇ ਆਏ ਜੀ।
ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ ਰਾਜੀ।
ਹਾਂਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ। ਗਿੱਟੇ ਤੇ ਕੀ ਹੋਇਆ ਵਾ?
ਇਹ ਨਾ ਮਾੜਾ ਜਿਹਾ ਮਚਕੋੜ ਜਿਹੀ ਆ ਗਈ ਸੀ।
ਠੀਕ ਆ, ਲਿਆਓ ਮੈਂ ਮਲਦਾ, ਆਪੇ ਮਲਣ ਡੇ ਜੇ।
ਨਹੀਂ, ਕੋਈ ਨਹੀਂ।
ਲਿਆਓ।
ਮਚਕੋੜ ਕਿੱਦਾਂ ਆ ਗਈ ਸੀ ਬੀਜੀ?
ਐਦਾਂ ਤਿਲਕ ਪਈ।
ਹਾਏ।
ਵੇਖਾਂ, ਇਹੋ ਜਿਹੀ ਨਹੀਂ ਫਫੇ ਕੁੱਟਣੀਆਂ। ਘਰ ਭਾਵੇਂ ਕਦੀ ਸੱਸ ਦੇ ਤੇਲ ਨਾ ਮਲਿਆ ਹੋਵੇ ਤੇ ਕਿੱਦਾਂ ਉਹਦੇ ਆਉਂਦਾ ਗਿੱਟੇ ਚੋਪਣ ਲੱਗ ਗਈ ਆ। ਇੱਕ ਵਾਰੀ ਜਾ ਲੈਣ ਦੇ ਭੈਣ ਨੂੰ, ਤੈਨੂੰ ਤਾਂ ਮੈਂ ਦਾੜ ਥੱਲੇ ਇਹੋ ਜਿਹੀ ਲਿਆਉਂਗੀ ਨਾ, ਜ਼ਿੰਦਗੀ ਯਾਦ ਕਰੇਂਗੀ।
ਐਂ ਬੜੀ ਦਰਦ ਹੁੰਦੀ ਪੁੱਤ।
ਕਿੱਦਾਂ ਭੈਣ, ਮਾਰ ਲਈਆਂ ਗੱਲਾਂ ਬਾਤਾਂ ਮਨਜੀਤ ਨਾਲ ਕਿ ਢਿੱਡ ਵੀ ਹੌਲਾ ਕੀਤਾ ਵਾ?
ਤੇ ਢਿੱਡ ਹੌਲਾ ਕਰ ਆਈ ਆ, ਤੇ ਤੂੰ ਵੀ ਕਰ ਲਿਆ ਕਰ ਢਿੱਡ ਹੌਲਾ, ਤੂੰ ਕਿਉਂ ਉਬਲੀ ਪਈ ਆ ਇੰਨੀ?
ਨਹੀਂ ਤੇ
ਵੇਖਾਂ ਕਿਤੇ ਲੱਭਦਾ ਕਿਤੇ ਸੱਸ ਸਹੁਰੇ ਦਾ ਪਿਆਰ ਕਿਤੇ ਆਵੇ ਕਿਤੇ, ਕਿਦਾਂ ਗਿੱਟਾ ਸੁੱਜਾ। ਚੱਲ ਤੂੰ ਬੈਠੀ ਆ ਕਿਤੇ ਮਾਲਸ਼ ਹੀ ਬੰਦਾ ਕਰਦਾ। ਬੀਜੀ, ਜਦੋਂ ਨਹਾਉਂਦੇ ਹੁੰਦੇ ਨਾ, ਪੈਰ ਪੂਰਾਂ ਨੂੰ ਵੱਟਾ ਮਰਵਾ ਲਿਆ ਕਰੋ। ਦਵਿੰਦਰ ਕੋ ਵੇਖਿਓ ਕਿੰਨਾ ਖਰਾਬ ਹੋਏ ਆ, ਸਾਰੇ ਪੈਰ ਖਰਾਬ ਹੋਏ, ਵੇਖੋ ਕਿੱਦਾਂ ਕਿਤੇ।
ਪੁੱਤ ਮੇਰੇ ਕੋਲ ਤਾਂ ਕੂਚੇ ਨਹੀਂ ਹੋ ਜਾਂਦੇ।
ਤੁਹਾਡੇ ਕੋਲ ਕਿਤੇ ਬੈਠਾ ਨਹੀਂ ਜਾਂਦਾ ਤੇ ਕੁਚਨੇ ਕਿੱਥੋਂ, ਸਰੀਰ ਭਾਰਾ ਵਾ, ਗਿੱਟਾ ਵੇਖੋ ਕਿਵੇਂ ਸੁੱਜਾ ਵਾ। ਮਾਲਿਸ਼ ਕਰਵਾ ਲਿਆ ਕਰੋ। ਅਸੀਂ ਕਿ ਮੰਮੀ ਆਪਣੀ ਦੀ ਵੇਲਾ ਏਦਾਂ ਜਦੋਂ ਕਿਤੇ ਨਹਾਤਾ ਨੂਤਾ ਹੋਵੇ, ਉਸੇ ਵੇਲੇ ਮਾਲਿਸ਼ ਕਰਕੇ ਦੇਈਦੀ ਆ ਵੀ ਨਹੀਂ।
ਲਾਗੇ ਹੀ ਹਾਂ, ਵੇਂਦੇ ਹਾਂ ਕਿੰਨੀਆਂ ਕੁ ਮਾਲਸਾਂ ਹੁੰਦੀਆਂ ਸੀ। ਦੂਰੋਂ ਦੂਰੋਂ ਹੀ ਢੋਲ ਵੱਜਦੇ ਚੰਗੇ ਲੱਗਦੇ ਆ, ਜਦੋਂ ਲਾਗੇ ਆਉਂਦੇ ਆ ਨਾ ਤੇ ਕੰਨ ਖਾਂਦੇ ਆ। ਬਥੇਰੀਆਂ ਮਾਲਸਾਂ ਕਰੀਆਂ ਵਾ, ਜੇਕਰ ਕੋਈ ਰੋਣ ਵਾਲਾ ਹੋਵੇ ਤੇ।
ਹਾਏ ਹਾਏ, ਐਦਾਂ ਥੋੜਾ ਬੋਲੀਦਾ ਘਰ ਆਇਆਂ ਨੂੰ।
ਹਾਏ, ਮੈਂ ਮਾੜਾ ਬੋਲੀ? ਉਹ ਆਂਦੀ ਵੀ ਜਦੋਂ ਮੇਰੀ ਮੰਮੀ ਸੀ ਮੈਂ ਬਥੇਰੀ ਸੇਵਾ ਕਰਦੀ ਹਾਂ, ਤੇ ਅਸੀਂ ਸੇਵਾ ਕਿਤੇ ਘੱਟ ਕਰਦੇ ਸੀ ਤੇ ਆਪਣੀ ਮਾਤਾ ਹੱਥਾਂ ਤੇ ਚੁੱਕੀ ਆ। ਉਹ ਤੇ ਮੈਂ ਰੋਟੀਆਂ ਲਾਉਣੀਆਂ ਸੀ ਤੁਹਾਡੇ ਲਈ ਦੋ ਕੁ ਫੁਲਕੇ, ਤੇ ਤਾਂ ਮੈਂ ਕਹਿਣ ਡਈ ਹਾਂ ਵੀ ਤੇਲ ਦੂਜਾ ਵਾ ਤੇ ਫਿਰ ਸਮੈਲ ਆਉਣ ਲੱਗ ਜਾਣੀ ਆ।
ਹੂੰ। ਤਾਂ ਨੀ ਹੱਥਾਂ ਤੇ ਚੁੱਕਿਆ ਗਿਆ?
ਤੇ ਹਾਂ, ਬੀਜੀ ਆਖਣ ਡਏ ਵੀ ਮੈਂ ਆਪੇ ਮਲ ਲੈਨੀ ਆ। ਆਹੋ
ਅੱਛਾ, ਤਾਂ ਹੀ ਨੀ ਹੱਥਾਂ ਤੇ ਚੁੱਕਿਆ ਗਿਆ, ਓਦਾਂ ਨਹੀਂ ਤੇ ਹੱਥਾਂ ਤੇ ਚੁੱਕੀ ਸੀ।
ਆਹੋ।
ਹੈਂ, ਹੱਥਾਂ ਚੁੱਕ ਕੇ ਮੈਨੂੰ ਹੂਟੇ ਦਿੰਦੀ ਰਹਿੰਦੀ ਆ।
ਨਹੀਂ ਬੱਸ ਕਰ ਭੈਣੇ, ਜਿਹੜਾ ਉਤਰਿਆ ਹੁਣ ਚੜਾ ਕੇ ਛੱਡਣਾ ਵਾ, ਚੜ ਗਿਆ ਵਾ, ਇੰਨੀ ਵੀ ਨੀ ਸੇਵਾ ਚੰਗੀ।
ਹਾਏ, ਇੱਕ ਹੁਣ ਮਲਿਆ ਤੇ ਦੂਜਾ ਵੀ ਤੇ ਮਲਣਾ ਸੀ।
ਇਹ ਮਾਤਾ ਨੂੰ ਤੇ ਉਹ ਆਦਤ ਪਈ ਆ, ਜਿਹੜਾ ਆਉਂਦਾ ਉਹਦੇ ਆਂਢ ਗੁਆਂਢ ਆਵੇ ਆ ਕਰੀ ਮਾਲਸ ਮੇਰੇ ਕਲੀ। ਨੌਵਾਂ ਨੂੰ ਨੀਚਾ ਦਿਖਾਉਣਾ ਕੋਈ ਚੰਗੀ ਗੱਲ ਥੋੜੀ, ਵੇਖਣ ਵਾਲੇ ਨੇ ਕਹਿਣਾ ਵੀ ਖਰੇ ਨੌਵਾਂ ਸਾਂਭਦੀਆਂ ਨਹੀਂ ਆ। ਇਹ ਗੱਲ ਤੇ ਇਹਦੇ ਵਾਸਤੇ ਗਲਤ ਵਾ ਨਾ।
ਵੇਲਾ ਦੂਜੀ ਨੀ ਬੋਲਣ ਡਈ, ਤੂੰ ਪਾਤੋ ਪਾਤ ਬੋਲੀ ਜਾਣ ਡਈ ਆ।
ਤੇ ਦੂਜੇ ਨੂੰ ਸੁਣਾਉਂਦੀਆਂ ਵੀ ਨਹੀਂ, ਸੁਣਾਉਂਦੀਆਂ ਮੈਨੂੰ ਆ।
ਤੂੰ ਕਿਉਂ ਸੜਦੀ ਆ?
ਹਾਂ, ਮੇਰੇ ਤੇ ਸੱਤੀ ਕੱਪੜੀ ਅੱਗ ਲਾ ਦਿੰਦੀਆਂ।
ਇਹ ਧੀਏ ਮੇਰੀਏ, ਇਹ ਸੱਚੀ ਆ ਨਾ, ਇਹ ਸਭ ਪਤੇ ਮੇਰੇ ਰੋਜ਼ ਮਾਰ ਚੱਲ
ਅੱਛਾ।
ਚੱਲ ਕੋਈ ਨਾ, ਹੁਣ ਤੂੰ ਮਨਜੀਤ ਕੋਈ ਮਾਲਸਾ ਕਰਾਈ ਤੇ ਰੋਟੀ ਪਾਣੀ ਲੀੜਾ ਕੱਪੜਾ ਮਨਜੀਤ ਹੀ ਤੇਰਾ ਧੋਇਆ ਕਰੂਗੀ।
ਰੋਜ਼ ਕਰਦੇ ਨੇ।
ਵੇਖਾਂ ਬੋਲਦੀ ਵੇਖ ਕਿੱਦਾਂ ਵਾ।
ਆਹੋ ਬੋਲਦੀ ਕਿੱਦਾਂ ਵਾ?
ਮੇਰਾ ਏਦਾਂ ਏਦਾਂ ਮਿਹਣੇ ਦਿੰਦੀ ਆ।
ਆ ਗਿਰਗਟ ਵਾਂਗੂ ਮੈਨੂੰ ਨੀ ਰੰਗ ਬਦਲਨੇ ਆਉਂਦੇ, ਗੱਲਾਂ ਦਾ ਮੈਨੂੰ ਸਾਰਾ ਪਤਾ ਜਿਹੜੀਆਂ ਉਧਰ ਹੋਈਆਂ ਵਾ।
ਨੀ ਹਾਏ ਹਾਏ ਬਹਿ ਜਾ।
ਬਹਿ ਜਾ ਇੱਥੇ, ਬਹਿਣ ਦਿੰਦੀਆਂ ਤੁਸੀਂ ਸਾੜ ਛੱਡਦੀਆਂ।
ਹਾਏ ਹਾਏ ਵੇਖ ਲੈ ਬੀਜੀ, ਕੀ ਇਹਨੂੰ ਸੇੜਨਾ ਹੁੰਦਾ ਇਹੋ ਜੀ ਨੂੰ।
ਤਾਂ ਹੀ ਮੈਂ ਆਉਂਦੀ ਨਹੀਂ, ਤਾਂ ਹੀ ਵੇਖ ਲਓ ਤੁਹਾਡੇ ਸਾਹਮਣੇ ਕੋਈ ਗੱਲ ਹੋਈ।
ਜੀਤ ਆਂਦੇ ਹੁੰਦੇ ਨਾ ਵੀ ਇੱਕ ਚੁੱਪ ਤੇ ਸੌ ਸੁੱਖ, ਉਹ ਹਿਸਾਬ ਹੁੰਦਾ ਹੀ ਉਹ। ਤੇ ਤੂੰ ਨਾ ਚੁੱਪ ਕੀਤੀ ਰਿਹਾ ਕਰ, ਉਹਦੇ ਨਾਲ ਤੇ ਕੰਧ ਨਾਲ ਮੱਥਾ ਮਾਰ ਲਓ, ਉਹ ਚੰਗਾ ਵਾ। ਉਹਨੇ ਨਹੀਂ ਉਹ ਬਦਲਣਾ, ਸਾਰੀ ਉਮਰ ਏਦਾਂ ਹੀ ਲੰਘਣੀ ਆ। ਕਿਉਂ ਬੀਜੀ?
ਏਦਾਂ ਏਦਾਂ।
ਮੈਂ
ਤੇ ਤੂੰ ਆਇਆ ਜਾਇਆ ਕਰ ਬੀਜੀ ਹੁਣਾਂ ਲਾਗੇ।
ਭੈਣ ਆਉਣਾ ਜਾਣਾ ਕੀ ਇਦਾਂ ਹੀ ਆ ਵੇਖੋ, ਮੈਂ ਇਸੇ ਕਰਕੇ ਸਾਰਾ ਘਰ ਦਾ ਕੰਮ ਕਰਕੇ ਘਰੇ ਹੀ ਲੰਮੇ ਪਈ ਰਹਿੰਦੀ, ਇੱਧਰ ਆਉਂਦੀ ਨਹੀਂ। ਉਹਨੂੰ ਤੇ ਮੇਰਾ ਵੀ ਬੜਾ ਜੀ ਕਰਦਾ ਵਾ ਵੀ ਚਲੋ ਮੈਂ ਇਹ ਕਿਹੜਾ ਦੂਰ ਵਾ, ਲਾਗੇ ਜਾਵਾਂ, ਘੜੀ ਬਵਾਂ, ਗੱਲਾਂ ਬਾਤਾਂ ਮਾਰਾਂ। ਇਸੇ ਦੁੱਖੋਂ ਮੈਂ ਆਉਂਦੀ ਨਹੀਂ ਜੀ ਇੱਧਰ।
ਪੁੱਤ ਆਉਣਾ ਕਿਉਂ ਨੀ ਗਾ, ਦਿਨ ਆ ਰਾਤ ਆ ਤੇ ਸਾਰਾ ਟੱਬਰ ਹਾਰ ਕੇ ਸਮਝਾ ਸਮਝਾ ਕੇ ਵੇਖ ਕੇ ਇਹ ਨਹੀਂ ਆਪਣੇ ਰਸੂਲਾਂ ਤੋਂ ਹਾਰੀ, ਤੇ ਤੁਹਾਂ ਇਹਦੇ ਕਰਕੇ ਆਉਣਾ ਚਲੋ ਹਟ ਜਾਣਾ ਵਾ। ਆ ਜਾਇਆ ਕਰੋ, ਮਿਲਦੇ ਵਰਤਦੇ ਪੁੱਤ ਸੋਹਣੇ ਲੱਗੀਦਾ ਵਾ।
ਇੱਕ ਤੇ ਪਰਿਵਾਰ ਵਾ, ਆਂਢ ਗੁਆਂਢ ਹਾਂ ਲਾਗੇ ਤੇ ਹੈਗਾ, ਕਿਤੇ ਰਾਤ ਬਰਾਤੇ ਲੋੜ ਪੈ ਜੇ ਤੇ ਬਾਹਰ ਸੱਦਣ ਜਾਣਾ ਵਾ।
ਹਾਂ
ਇੱਕ ਦੂਜੇ ਦੇ ਸਾਥ ਲਾਗੇ ਦਿਆ ਕਰੋ, ਇਹਦੇ ਮਗਰ ਨਾ ਲੱਗੀ, ਆਇਆ ਜਾਇਆ ਕਰ ਚੰਗਾ। ਬੀਜੀ ਮੈਂ ਵੀ ਫੁਲਕਾ ਛਕ ਲਾਂ ਤੇ ਜਾਵਾਂ।
ਹਾਂ, ਛਕ ਲੈ ਛਕ ਛਕ ਲੈ ਛਕ ਲੈ।
ਏ ਰੱਬਾ, ਐਡੇ ਚਲਿੱਤਰ ਕਿਤੇ ਲੋਕਾਂ 'ਚ, ਕਿੱਡੀ ਫਫੇ ਕੁੱਟਣੀ ਆ, ਕਿੱਦਾਂ ਮਾਲਸਾਂ ਕਰਨ ਡਈ ਆ। ਇਹਨੇ ਚੜਾਉਣ ਦੀ ਬਜਾਏ ਉਹਦੇ ਊਂ ਲਾ ਦੇਣੇ ਆ। ਤੇ ਸਾਡੇ ਵਾਲੀ ਐ ਲੱਤਾਂ ਕਰਕੇ ਉਹਦੇ ਗਾੜੀ ਬਹਿ ਗਈ। ਕੁੜੀ ਨੂੰ ਵਿਖਾਉਣਾ ਚਾਹੁੰਦੀ ਆ, ਸਾਬਤ ਕਰਨਾ ਚਾਹੁੰਦੀ ਆ ਵੀ ਇਹ ਮੇਰੀ ਸੇਵਾ ਨਹੀਂ ਕਰਦੀਆਂ। ਬੜੀ ਫਫੇ ਕੁੱਟਣੀ ਆ। ਇੱਕ ਵਾਰੀ ਜਾ ਲੈਣ ਦੇ ਭੈਣ ਨੂੰ, ਵੇਖੀ ਇਹਦੇ ਕਿਤੇ ਗੁੱਤੇ ਵਾਲਾ ਨਾ ਦਿੱਤਾ ਮੈਂ ਮਨਜੀਤ ਦੇ ਆ ਲੈਂਦੇ ਤੇ ਸ਼ਾਮਾਂ ਨੂੰ ਖਸ਼ਮ ਨੂੰ, ਤੇ ਉਹਨੂੰ ਦੱਸਦੀ ਆ ਵੀ ਇਹਨੂੰ ਲੱਛਣਾਂ ਤੋਂ ਹਟਾ ਲਾ ਜਿਹੜੇ ਕਰਨ ਡਈ ਆ। ਹੈਂ ਗੱਡੀ ਚਾਰ ਸੌ ਵੀਹ, ਉਹਨੂੰ ਕੋਹ, ਮੈਨੂੰ ਕੋਹ, ਸੱਸ ਮੇਰੀ ਨੂੰ ਕੋਹ, ਪਵਾੜਾ ਤੇ ਸਾਰਾ ਸਾਡੀ ਬੁੜੀ ਦਾ ਜਿਹੜੀ ਮੰਜੇ ਤੇ ਬੈਠੀ ਮਾਲਸਾਂ ਕਰਾਉਣ ਡਈ ਆ। ਹਾਏ ਕੁੜੇ, ਲੋਕਾਂ 'ਚ ਕਿੱਦੇ ਵਾਲਾ ਵਾ, ਜਲੇਬੀ ਵਾਂਗੂ ਐਨ ਵਾਲ, ਤੇ ਕਿਤੇ ਦਵਿੰਦਰ ਕੌਰ ਤੀਰ ਕਮਾਨ ਵਾਂਗੂ ਸਿੱਧੀ, ਕੋਈ ਕਿਤੇ ਵਾਲ ਵਲੇਂਗਣੀ, ਕਦੀ ਉੱਚੀ ਨਹੀਂ, ਕਿਸੇ ਨੂੰ ਨੀਵੀਂ ਨਹੀਂ ਹੈ, ਕਿਤੇ ਏਡੀ ਭੋਲੀ ਮੈਂ।
ਭੈਣ ਬੈਠ ਰਹੀ ਆ?
ਆਹੋ।
ਰੋਟੀ ਪਾਣੀ ਖਾਧਾ ਕਿ ਨਹੀਂ?
ਲੱਗੀ ਪ੍ਰੀਤ ਲਿਆਉਣ।
ਚਲੋ ਠੀਕ ਆ। ਤੇ ਇੱਕ ਗੱਲ ਦੱਸਾਂ ਮੈਂ?
ਹੂੰ।
ਘਬਰਾਉਣਾ ਨਹੀਂ ਆ। ਵੈਸੇ ਤੇ ਮੈਂ ਚਾਹੁੰਦਾ ਸੀ ਵੀ ਉਹ ਮੁੰਡਾ ਬਾਹਰੋਂ ਆਵੇ ਤੇ ਐਰਕਾਂ ਮੰਗਣੀ ਕਰਾ ਕੇ ਤੇ ਜਾਵੇ, ਅਗਲੀ ਵਾਰ ਨੂੰ ਵਿਆਹ ਕਰਾਂਗੇ। ਪਰ ਕੋਈ ਗੱਲ ਨਹੀਂ, ਘਬਰਾਵੀਂ ਨਾ। ਜੇ ਰਿਸ਼ਤੇਦਾਰ ਕਾਹਲੇ ਹੋਣਗੇ ਨਾ ਵੀ ਐਰਕਾਂ ਹੀ ਵਿਆਹ ਕਰਨਾ ਵਾ, ਤੇ ਫਿਰ ਕਰ ਲਾਂਗੇ, ਕੋਈ ਗੱਲ ਨਹੀਂ, ਫੜ ਤੁੜ ਕੇ।
ਹੂੰ ਅੱਛਾ, ਨਹੀਂ, ਜਿੱਦਾਂ ਤੂੰ ਕਵੇਂਗਾ ਉਦਾਂ ਹੀ ਕਰ ਲਾਂਗੇ।
ਨਹੀਂ ਨਹੀਂ, ਫੁੱਲ ਮਦਦ ਹੋਊਗੀ।
ਆ ਜੇ ਤੂੰ ਕਹਿੰਦਾ ਨਾ ਵੀ ਮੰਗਣੀ ਕਰਕੇ ਤੇ ਚੱਲ ਫੇਰ ਚੱਲ ਜੇ, ਕੋਈ ਨਹੀਂ, ਏਦਾਂ ਕਰ ਲਾਂਗੇ।
ਉਹ ਭੈਣ, ਪਹਿਲਾ ਤੇਰਾ ਸਾਰਥ ਵਾ, ਪਹਿਲੀ ਵਾਰੀ ਤੂੰ ਮੁੰਡਾ ਵਿਆਹੁਣ ਲੱਗੀ ਆ ਤੇ ਫਿਰ ਵੀ ਮਾਮੇ ਕਹਿਣ ਵੀ ਸਾਡੇ ਕੋਲ ਹੁੰਦਾ ਨਹੀਂ, ਇਹੋ ਜਿਹੀ ਨਹੀਂ ਮੇਰੀ ਗੱਲ ਹੁੰਦੀ।
ਹਾਂ।
ਜਿੱਦਾਂ ਕਵੇਂਗੇ ਉੱਦਾਂ ਕਰ ਲਾਂਗੇ।
ਨਹੀਂ ਨਹੀਂ, ਮੈਨੂੰ ਪੂਰੀ ਆਸ ਵਾ, ਤਗੜੇ ਆਂਦੇ ਹੁੰਦੇ ਵੀ ਭੈਣ ਭਰਾਵਾਂ ਨਾਲ ਤਗੜੇ ਮਾਪਿਆਂ ਤੇ ਆਸ ਹੁੰਦੀ ਆ, ਹਨਾ?
ਉਹ ਕੋਈ ਗੱਲ ਨਹੀਂ, ਰੱਬ ਪੂਰੀਆਂ ਪਾਉਂਦਾ ਜਦੋਂ ਰੰਭੇ ਕਾਰਜ ਆਪ ਸਵਾਰਦਾ ਦਾਤਾ।
ਹਾਂ। ਆਹੋ ਕੇ ਹੋਰ।
ਹੈਂ, ਇੱਦਾਂ ਕਰਾਂਗੇ, ਕੁੜੀ ਵਾਲਿਆਂ ਦਾ ਮੂੰਹ ਸਿੰਗ ਲਾਂਗੇ, ਜੇ ਕਹਿਣਗੇ ਬਈ ਅਸੀਂ ਚੁੰਨੀ ਚੜਾਵਾ ਨਾਲ ਹੀ ਕਰ ਦੇਣਾ ਵਾ ਤੇ ਇੱਦਾਂ ਕਰ ਲਾਂਗੇ, ਤੇ ਜੇ ਨਹੀਂ ਤੇ ਸਾਲ ਮੰਗ ਕੇ ਅਗਲੇ ਸਾਲ ਨੂੰ ਆ ਜਾਊਗਾ ਮੁੰਡਾ ਹੋ ਕੇ ਫੇਰ ਦੁਬਾਰਾ।
ਹੂੰ। ਹਾਂ। ਏਦਾਂ ਕਰ ਲਾਂਗੇ, ਹਾਂ। ਆਹੋ ਕੇ ਉਹ ਤੇ ਹੁਣ ਆਉਣ ਵਾਲਾ ਟਾਈਮ ਹੀ ਦੱਸੂ ਨਾ ਕਿੱਦਾਂ ਦਾ ਹਿਸਾਬ ਕਿਤਾਬ ਹੁੰਦਾ ਵਾ।
ਆਹੋ, ਬਾਕੀ ਭੈਣ ਆਹ ਤੇਰੇ ਮੇਰੇ ਕਿਹਾ ਕੁਛ ਨਹੀਂ ਹੋਣਾ, ਉਹ ਹੋਣਾ ਉਹ ਜੋ ਰੱਬ ਨੂੰ ਮਨਜ਼ੂਰ ਆ।
ਹਾਂ ਹਾਂ।
ਜੇ ਉਹਨਾਂ ਦਾ ਕੀ ਕਹਿੰਦੇ ਹੁੰਦੇ ਆ ਲਿਖਿਆ ਹੋਇਆ ਨਾ ਜੋੜੀ, ਤੇ ਉਹ ਬਣ ਜਾਣੀ ਆ, ਤੇ ਜੇ ਨਹੀਂ ਤੇ ਫਿਰ ਸਾਲ ਬਾਅਦ ਬਣ ਜੂ।
ਹਾਂ। ਬਣ ਜਾਣੀ ਉਸ, ਹਾਂ।
ਅੰਨ ਪਾਣੀ ਦਾ ਹੀ ਸਾਰਾ ਖੇਲ ਹੀ ਉਹ।
ਸਾਲ ਬਾਅਦ, ਹਾਂ। ਬਸ ਬਸ, ਇਹ ਤੇ ਹੈ ਵਾ, ਹਾਂ।
ਆਹ ਜੇ ਕੁੜੀ ਦੇ ਭਾਗਾਂ 'ਚ ਅੰਨ ਪਾਣੀ ਤੁਹਾਡੇ ਘਰ ਦਾ ਹੋਊਗਾ ਤੇ ਹੋ ਜਾਊਗਾ।
ਆਹੋ ਕੇ ਉਹ ਤੇ ਹੈ ਹੀ ਆ।
ਆਹੋ।
ਮੈਨੂੰ ਨਾ ਆ ਸਾਰਥ ਕਰਨਾ ਪਹਿਲੀ ਵਾਰ, ਮਨ ਨੂੰ ਘਬਰਾਹਟ ਜੀ ਬੜੀ ਹੁੰਦੀ ਆ ਵੀ ਕਿੱਦਾਂ ਹੋਊ ਆਹ, ਕਿੱਦਾਂ ਹੋਊ ਉਹ, ਕਿੱਦਾਂ ਹੋਊਗਾ, ਰਿਸ਼ਤੇਦਾਰ ਸੁੱਖ ਨਾਲ ਕਿੱਦਾਂ ਸਾਂਭਾਂਗੇ, ਉਹ ਜੇ ਕਿ ਸੌ ਗੱਲ ਹੁੰਦੀ ਮਨ 'ਚ।
ਉਹ ਭੈਣ ਇੱਕ ਗੱਲ ਸੁਣ, ਅੱਜ ਤੱਕ ਕਿਸੇ ਦਾ ਰੁਕਿਆ? ਜਦੋਂ ਸ਼ੁਰੂ ਹੋ ਜਾਏ ਨਾ, ਉਹ ਸਤਿਗੁਰ ਕਾਜ ਆਪ ਸਵਾਰਦਾ ਵਾ, ਤੇ ਸਾਰੇ ਕੰਮ ਆਪਣੇ ਆਪ ਹੀ ਹੋਈ ਜਾਂਦੇ ਹੁੰਦੇ ਆ।
ਹੂੰ।
ਨਾਲੇ ਅਸੀਂ ਕਾਹਦੇ ਵਾਸਤੇ ਆ, ਹਫ਼ਤਾ ਪਹਿਲੋਂ ਆਉਣਾ ਅਸੀਂ ਸਾਰੇ, ਆਹੋ ਸਾਰਾ ਕੰਮ ਸਵਾਰ ਦਾਂਗੇ।
ਆਹੋ ਉਹ ਤੇ ਹੈ। ਲੈ ਹਫਤਾ ਹੀ ਪਹਿਲਾਂ, ਤੇ ਇਹ ਨਹੀਂ ਕਹਿੰਦਾ ਵੀ ਮੈਂ ਪਹਿਲਾਂ ਹੀ ਹੋ ਕੇ ਵਿੱਚ ਸਾਰੇ ਕੰਮ ਕਰਨੇ ਆ।
ਨਹੀਂ ਕੋਈ ਨਹੀਂ, ਨਾਲ ਹੀ ਅਸੀਂ ਬਿਲਕੁਲ ਨਾਲ ਵਾ।
ਹਾਂ।
ਜੋਬਨ ਨੂੰ ਫ੍ਰੀ ਛੱਡੂੰਗਾ ਮੈਂ ਜ਼ਿਆਦਾ, ਆਹੋ ਕੋਈ ਗੱਲ ਨਹੀਂ।
ਅੱਛਾ। ਹੂੰ ਹੂੰ।